ਸਵਾਗਤ ਆ ਦੋਸਤੋ ਤੁਹਾਡਾ ਅੱਜ ਦੀ ਕਲਾਸ 'ਚ। ਅੱਜ ਦੀ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਜੀ। ਅੱਜ ਦਾ ਟੌਪਿਕ ਆਪਣਾ ਪੰਜਾਬ ਪ੍ਰਾਂਤ, ਉੱਨੀ ਸੌ ਸੈਂਤੀ ਤੋਂ ਉੱਨੀ ਸੌ ਸੰਤਾਲੀ ਤੱਕ ਪੰਜਾਬ ਪ੍ਰਾਂਤ ਦੇ ਵਿੱਚ ਕੌਣ-ਕੌਣ ਮੁੱਖ ਮੰਤਰੀ ਬਣਿਆ। ਹਾਂਜੀ, ਪੇਪਰ 'ਚ ਇਸ ਵਿੱਚੋਂ ਕੁਐਸਚਨ ਆਉਣ ਦੀ ਸੰਭਾਵਨਾ ਬਣੀ ਰਹਿੰਦੀ ਹੈ ਤੇ ਪਹਿਲਾਂ ਕਈ ਵਾਰ ਆਇਆ ਵੀ ਹੈ ਜੀ। ਹਾਂਜੀ, ਸਟਾਰਟ ਕਰਦੇ ਹਾਂ। ਦਸ ਐਮਸੀਕਿਊ ਕਰਾਂਗੇ ਟੋਟਲ ਆਪਾਂ। ਪਹਿਲਾ ਸਵਾਲ ਕੀ ਕਹਿੰਦਾ ਜੀ? ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਦੇ ਤਹਿਤ ਪੰਜਾਬ ਵਿੱਚ ਕਿਸ ਤਰ੍ਹਾਂ ਦੀ ਵਿਧਾਨ ਮੰਡਲ ਸਥਾਪਿਤ ਕੀਤੀ ਗਈ ਸੀ? ਉੱਨੀ ਸੌ ਪੈਂਤੀ ਦੇ ਵਿੱਚ ਹੀ Government of India Act pass ਹੁੰਦਾ ਗਾ, ਉਸ ਤੋਂ ਬਾਅਦ ਇੰਡੀਆ ਦੇ ਵਿੱਚ ਇਲੈਕਸ਼ਨ ਹੋਣੀ ਸਟਾਰਟ ਹੋ ਜਾਂਦੇ ਨੇ। ਤਾਂ ਜਿਹੜਾ ਉੱਨੀ ਸੌ ਪੈਂਤੀ ਐਕਟ ਸੀਗਾ, ਪੰਜਾਬ ਵਿੱਚ ਕਿਸ ਤਰ੍ਹਾਂ ਦੀ ਵਿਧਾਨ ਮੰਡਲ ਦੀ ਸਥਾਪਨਾ ਕੀਤੀ ਗਈ? ਹਾਂਜੀ, ਦੇਖੋ ਜੀ, ਏ ਆਪਸ਼ਨ ਇੱਕ ਸਦਨੀ, ਬੀ ਦੋ ਸਦਨੀ, ਸੀ ਤਿੰਨ ਸਦਨੀ, ਡੀ ਉਪਰੋਕਤ ਕੋਈ ਨਹੀਂ। ਤਾਂ ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਦੋ ਸਦਨੀ। ਉੱਨੀ ਸੌ ਪੈਂਤੀ ਦਾ ਗਵਰਨਮੈਂਟ ਆਫ ਇੰਡੀਆ ਐਕਟ ਸੀ, ਉਹਦੇ ਅਧੀਨ ਪੰਜਾਬ ਵਿੱਚ ਦੋ ਸਦਨੀ ਬਾਈਕੈਮਰਲ ਪਾਰਲੀਮੈਂਟ ਨੂੰ ਸਥਾਪਿਤ ਕੀਤਾ ਗਿਆ ਸੀ। ਠੀਕ ਹੈ ਜੀ। ਹਾਂਜੀ, ਵਿਧਾਨ ਸਭਾ ਤੇ ਵਿਧਾਨ ਪਰਿਸ਼ਦ ਬੋਲਦੇ ਨੇ ਇਹਨੂੰ। ਹਾਂਜੀ, ਅਗਲਾ ਸਵਾਲ ਦੇਖਦੇ ਜੀ ਆਪਾਂ, ਪ੍ਰਸ਼ਨ ਨੰਬਰ ਦੋ, ਉੱਨੀ ਸੌ ਸੈਂਤੀ ਤੋਂ ਉੱਨੀ ਸੌ ਸੰਤਾਲੀ ਦਰਮਿਆਨ ਪੰਜਾਬ ਪ੍ਰਾਂਤ ਦੀ ਰਾਜਧਾਨੀ ਕਿਹੜੀ ਸੀ? ਹਾਂਜੀ, ਉੱਨੀ ਸੌ ਸੈਂਤੀ ਤੋਂ ਉੱਨੀ ਸੌ ਸੰਤਾਲੀ ਦੌਰਾਨ ਕਿਹੜੀ ਸੀ ਰਾਜਧਾਨੀ ਪੰਜਾਬ ਦੀ? ਸਾਂਝੇ ਪੰਜਾਬ ਦੀ ਗੱਲ ਹੋ ਰਹੀ, ਜਿਹੜਾ ਪਾਕਿਸਤਾਨ ਵਿੱਚ ਵੀ ਚਲਾ ਗਿਆ। ਤਾਂ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਲਾਹੌਰ। ਲਾਹੌਰ ਸੀ ਜੀ ਆਪਣੀ ਰਾਜਧਾਨੀ ਪੰਜਾਬ ਦੀ। ਠੀਕ ਹੈ ਜੀ। ਅਗਲਾ ਸਵਾਲ ਦੇਖਦੇ ਹਾਂ ਜੀ, ਤੀਜਾ ਸਵਾਲ। ਹਾਂਜੀ, ਸਵਾਲ ਨੰਬਰ ਤਿੰਨ, ਉੱਨੀ ਸੌ ਸੈਂਤੀ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਕਿਸ ਪਾਰਟੀ ਨੇ ਜਿੱਤੀਆਂ ਸਨ? ਉੱਨੀ ਸੌ ਪੈਂਤੀ ਗਵਰਨਮੈਂਟ ਆਫ ਇੰਡੀਆ ਐਕਟ ਬਣਦਾ ਤਾਂ ਉੱਨੀ ਸੌ ਸੈਂਤੀ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਜੀ। ਤੁਸੀਂ ਯਾਦ ਰੱਖਣਾ ਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਪੰਜਾਬ 'ਚ ਪਹਿਲੀ ਵਾਰ ਇਲੈਕਸ਼ਨ ਕਦੋਂ ਹੁੰਦੇ ਨੇ? ਉੱਨੀ ਸੌ ਸੈਂਤੀ 'ਚ। ਤਾਂ ਕਿਹੜੀ ਪਾਰਟੀ ਜਿੱਤੀ ਸੀ? ਹਾਂਜੀ, ਇਹਦਾ ਕਰੈਕਟ ਆਨਸਰ ਬਣ ਜੂ ਜੀ ਸੀ ਆਪਸ਼ਨ, ਯੂਨੀਅਨ ਯੂਨੀਨਿਸਟ ਪਾਰਟੀ। ਯੂਨੀਨਿਸਟ ਪਾਰਟੀ ਦੇ ਵਿੱਚ ਸਿੱਖ, ਹਿੰਦੂ ਅਤੇ ਮੁਸਲਮਾਨ ਸ਼ਾਮਲ ਸਨ। ਠੀਕ ਹੈ ਦੋਸਤੋ, ਅਗਲਾ ਸਵਾਲ ਜੀ, ਤੁਸੀਂ ਯਾਦ ਰੱਖਿਓ। ਸਵਾਲ ਨੰਬਰ ਚਾਰ, ਪੰਜਾਬ ਦੇ ਪਹਿਲੇ ਪ੍ਰੀਮੀਅਰ ਕੌਣ ਸਨ ਜਿਨ੍ਹਾਂ ਨੇ ਉੱਨੀ ਸੌ ਸੈਂਤੀ ਵਿੱਚ ਅਹੁਦਾ ਸੰਭਾਲਿਆ? ਹਾਂਜੀ, ਮਤਲਬ ਕੀ ਬਣਿਆ? ਉੱਨੀ ਸੌ ਸੈਂਤੀ ਜਦੋਂ ਇਲੈਕਸ਼ਨਾਂ ਹੋ ਜਾਂਦੀਆਂ ਨੇ, ਯੂਨੀਨਿਸਟ ਪਾਰਟੀ ਜਿੱਤ ਜਾਂਦੀ ਹੈ, ਤਾਂ ਪੰਜਾਬ ਦੇ ਵਿੱਚ ਪਹਿਲਾ ਪ੍ਰਾਈਮ ਮਿਨਿਸਟਰ ਕੌਣ ਬਣਦਾ ਹੈ? ਪਹਿਲਾਂ ਇਹਨੂੰ ਪ੍ਰੀਮੀਅਰ ਬੋਲਦੇ ਸਨ, ਫਿਰ ਇਹਨੂੰ ਸੀਐਮ ਵੀ ਬੋਲਣ ਲੱਗੇ ਸੀਗੇ, ਪ੍ਰਾਈਮ ਮਿਨਿਸਟਰ ਵੀ ਬੋਲਦੇ ਸਨ। ਤੁਸੀਂ ਯਾਦ ਰੱਖਣਾ ਪ੍ਰੀਮੀਅਰ। ਪ੍ਰੀਮੀਅਰ ਕੌਣ ਬਣੇ ਪਹਿਲੇ ਜੀ ਪੰਜਾਬ ਦੇ ਉੱਨੀ ਸੌ ਸੈਂਤੀ ਵਿੱਚ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਵਾਲ ਹੈ ਜੀ ਇਹ, ਪੇਪਰ 'ਚ ਸੰਭਾਵਨਾ ਪੂਰੀ ਬਣੀ ਹੋਈ ਹੈ, ਸਵਾਲ ਆ ਸਕਦਾ ਹੈ। ਤਾਂ ਇਹਦਾ ਕਰੈਕਟ ਆਨਸਰ ਬਣੂ ਜੀ B option, sir Sikandar Hayat Khan. Sir Sikandar Hayat Khan ਸਾਂਝੇ ਪੰਜਾਬ ਦੇ ਪਹਿਲੇ ਪ੍ਰੀਮੀਅਰ ਸਨ। ਪਹਿਲੇ ਤੁਸੀਂ ਇਹਨੂੰ ਸੀਐਮ ਕਹਿ ਦਿਓ, ਇਹਨੂੰ ਪੀਐਮ ਕਹਿ ਦਿਓ, ਇਹਨੂੰ ਪ੍ਰੀਮੀਅਰ ਕਹਿ ਦਿਓ। ਠੀਕ ਹੈ ਜੀ, ਤੁਸੀਂ ਯਾਦ ਰੱਖਣਾ ਜੀ। ਅਗਲਾ ਸਵਾਲ ਜੀ, ਸਰ ਸਿਕੰਦਰ ਹਯਾਤ ਖਾਨ ਦੀ ਮੌਤ ਤੋਂ ਬਾਅਦ ਪੰਜਾਬ ਦਾ ਪ੍ਰੀਮੀਅਰ ਕੌਣ ਬਣਿਆ ਜੀ? ਹਾਂਜੀ, ਇਹਨਾਂ ਜਦੋਂ ਮੌਤ ਹੋ ਜਾਂਦੀ ਹੈ ਤਾਂ ਪੰਜਾਬ ਦਾ ਪ੍ਰੀਮੀਅਰ ਕੌਣ ਬਣਦਾ ਜੀ? ਇਹ ਲੰਮਾ ਸਮਾਂ ਰਹਿੰਦੇ ਨੇ ਪੰਜਾਬ ਦੇ ਸੀਐਮ, ਪੀਐਮ ਜਾਂ ਪ੍ਰੀਮੀਅਰ ਦੇ ਤੌਰ ਤੇ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸਰ ਖਿਜ਼ਰ ਹਯਾਤ ਟਿਵਾਣਾ। ਖਿਜ਼ਰ ਹਯਾਤ ਟਿਵਾਣਾ ਪੰਜਾਬ ਦੇ ਸੀਐਮ ਜਾਂ ਪੀਐਮ ਜਾਂ ਪ੍ਰੀਮੀਅਰ ਬਣਦੇ ਨੇ ਜੀ ਉਹਨਾਂ ਦੀ ਮੌਤ ਤੋਂ ਬਾਅਦ। ਹਾਂਜੀ, ਅਗਲਾ ਸਵਾਲ ਜੀ, ਸਵਾਲ ਨੰਬਰ ਛੇ, ਉੱਨੀ ਸੌ ਛਿਆਲੀ ਵਿੱਚ ਯੂਨੀਅਨਿਸਟ ਪਾਰਟੀ ਨੇ ਕਿਹੜੀਆਂ ਪਾਰਟੀਆਂ ਦੇ ਸਮਰਥਨ ਨਾਲ ਸਰਕਾਰ ਬਣਾਈ ਸੀ? ਉੱਨੀ ਸੌ ਛਿਆਲੀ ਦੇ ਵਿੱਚ ਇਲੈਕਸ਼ਨ ਦੁਬਾਰੇ ਜਦੋਂ ਹੁੰਦੇ ਨੇ ਜੀ, ਤਾਂ ਉਸ ਟਾਈਮ ਯੂਨੀਅਨਿਸਟ ਪਾਰਟੀ ਪ੍ਰੋਪਰ ਤਰੀਕੇ ਨਾਲ ਜਿੱਤਦੀ ਨਹੀਂ ਹੈਗੀ, ਤਾਂ ਉਹਨੂੰ ਗਠਬੰਧਨ ਦੀ ਲੋੜ ਪੈਂਦੀ ਹੈਗੀ। ਤਾਂ ਕਿਹੜੀਆਂ ਕਿਹੜੀਆਂ ਪਾਰਟੀਆਂ ਦਾ ਸਮਰਥਨ ਲੈਂਦੀ ਹੈ ਜੀ ਯੂਨੀਅਨਿਸਟ ਪਾਰਟੀ? ਤਾਂ ਕਰੈਕਟ ਆਨਸਰ ਬਣਦਾ ਜੀ B option, Indian National Congress ਮਤਲਬ ਕਾਂਗਰਸ ਦੀ ਅਤੇ ਸ਼੍ਰੋਮਣੀ ਅਕਾਲੀ ਦਲ I N C and S A D ਨਾਲ ਹੀ ਸਮਝੌਤਾ ਕਰਕੇ ਦੁਬਾਰੇ ਸਰਕਾਰ ਬਣਾਉਂਦੇ ਨੇ ਜੀ ਯੂਨੀਅਨਿਸਟ ਪਾਰਟੀ ਵਾਲੇ। ਠੀਕ ਹੈ ਜੀ। ਦੁਬਾਰੇ ਫਿਰ ਕੌਣ ਬਣ ਜਾਂਦਾ ਜੀ? ਸਰ ਖਿਜ਼ਰ ਹਯਾਤ ਟਿਵਾਣਾ ਪ੍ਰਾਈਮ ਮਿਨਿਸਟਰ ਜਾਂ ਪ੍ਰੀਮੀਅਰ ਬਣ ਜਾਂਦੇ ਨੇ ਪੰਜਾਬ ਦੇ। ਹਾਂਜੀ, ਅਗਲਾ ਸਵਾਲ, ਸਰ ਖਿਜ਼ਰ ਹਯਾਤ ਟਿਵਾਣਾ ਨੇ ਪ੍ਰੀਮੀਅਰ ਦੇ ਅਹੁਦੇ ਤੋਂ ਅਸਤੀਫਾ ਕਦੋਂ ਦਿੱਤਾ? ਹਾਂਜੀ, ਇਹ ਆਪਣੇ ਅਹੁਦੇ ਤੋਂ ਅਸਤੀਫਾ ਕਦੋਂ ਦਿੰਦਾ ਨੇ ਇਹ ਖਿਜ਼ਰ ਖਿਜ਼ਰ ਹਯਾਤ ਟਿਵਾਣਾ? ਤਾਂ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਦੋ ਮਾਰਚ ਉੱਨੀ ਸੌ ਸੰਤਾਲੀ ਦੇ ਵਿੱਚ। ਤੁਸੀਂ ਯਾਦ ਰੱਖਣਾ ਜੀ, ਕਦੋਂ ਦਿੰਦੇ ਨੇ ਅਸਤੀਫਾ? ਦੋ ਮਾਰਚ ਉੱਨੀ ਸੌ ਸੰਤਾਲੀ ਚ। ਕਾਰਨ ਕੀ ਸੀਗਾ? ਆਪਾਂ ਅਗਲੇ ਸਵਾਲ 'ਚ ਕਾਰਨ ਦੇਖ ਲੈਂਦੇ ਜੀ, ਕਿਉਂ ਇਹ ਅਸਤੀਫਾ ਦਿੰਦੇ ਨੇ। ਅੱਠਵਾਂ ਸਵਾਲ ਜੀ, ਸਰ ਖਿਜ਼ਰ ਟਿਵਾਣਾ ਦੇ ਅਸਤੀਫੇ ਦਾ ਮੁੱਖ ਕਾਰਨ ਕੀ ਸੀ ਜੀ? ਜਿਹੜਾ ਦੋ ਮਾਰਚ ਉੱਨੀ ਸੌ ਸੰਤਾਲੀ ਨੂੰ ਅਸਤੀਫਾ ਦਿੰਦੇ ਨੇ ਜੀ ਖਿਜ਼ਰ ਟਿਵਾਣਾ, ਕਾਰਨ ਕੀ ਸੀਗਾ? ਕਾਰਨ ਸੀ ਸੀ ਆਪਸ਼ਨ, ਭਾਰਤ ਦੀ ਵੰਡ ਦਾ ਫੈਸਲਾ। ਅੰਗਰੇਜ਼ਾਂ ਨੇ ਫੈਸਲਾ ਕਰ ਲਿਆ ਸੀ ਭਾਰਤ ਤੇ ਪਾਕਿਸਤਾਨ ਨੂੰ ਵੰਡ ਦੇਣਾ, ਉਹਦੇ ਵਿਰੋਧ ਦੇ ਵਿੱਚ ਸਰ ਖਿਜ਼ਰ ਖਿਜ਼ਰ ਟਿਵਾਣਾ ਅਸਤੀਫਾ ਦੇ ਦਿੰਦੇ ਨੇ। ਠੀਕ ਹੈ ਜੀ। ਸਵਾਲ ਨੰਬਰ ਨੌ, ਉੱਨੀ ਸੌ ਸੈਂਤੀ ਵਿੱਚ ਪੰਜਾਬ ਸਰਕਾਰ ਦੇ ਮੁਖੀ ਲਈ ਕਿਹੜਾ ਅਹੁਦਾ ਵਰਤਿਆ ਜਾਂਦਾ ਸੀ? ਹਾਂਜੀ, ਦੇਖੋ ਜੀ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਇਹ ਜੋ ਪੰਜਾਬ ਸਰਕਾਰ ਦਾ ਮੁਖੀ ਹੁੰਦਾ ਸੀਗਾ ਉੱਨੀ ਸੌ ਸੈਂਤੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ, ਉਸ ਅਹੁਦੇ ਨੂੰ ਕੀ ਬੋਲਦੇ ਸਨ? ਅੱਜ ਦੇ ਸਮੇਂ ਆਪਾਂ ਸੀਐਮ ਬੋਲ ਦਿਆਂਗੇ, ਚੀਫ ਮਿਨਿਸਟਰ। ਉਸ ਟਾਈਮ ਕੀ ਬੋਲਦੇ ਸਨ? ਤਾਂ ਕਰੈਕਟ ਆਨਸਰ ਬਣ ਗਿਆ ਸੀ ਆਪਸ਼ਨ, ਪ੍ਰੀਮੀਅਰ, ਮਤਲਬ ਕਿ ਪ੍ਰਧਾਨ ਮੰਤਰੀ, ਪ੍ਰਾਈਮ ਮਿਨਿਸਟਰ ਬੋਲਦੇ ਸਨ ਜੀ। ਦੇਖੋ, ਹਾਂਜੀ, ਲਾਸਟ ਸਵਾਲ ਜੀ ਆਪਣਾ ਦਸਵਾਂ ਸਵਾਲ, ਉੱਨੀ ਸੌ ਛਿਆਲੀ ਦੀਆਂ ਚੋਣਾਂ ਵਿੱਚ ਯੂਨੀਅਨਿਸਟ ਪਾਰਟੀ ਕਿਸ ਸਥਾਨ ਤੇ ਰਹੀ? ਹਾਂਜੀ, ਜੋ ਇਲੈਕਸ਼ਨ ਹੁੰਦਾ ਉੱਨੀ ਸੌ ਛਿਆਲੀ ਦੇ ਵਿੱਚ, ਤਾਂ ਕਿਹੜੇ ਸਥਾਨ ਤੇ ਰਹਿੰਦੀ ਯੂਨੀਅਨਿਸਟ ਪਾਰਟੀ? ਚੌਥੇ ਸਥਾਨ ਤੇ, ਡੀ ਆਪਸ਼ਨ, ਚੌਥੇ ਸਥਾਨ ਤੇ ਰਹਿੰਦੀ ਹੈ, ਪਰ ਫਿਰ ਵੀ ਇਹ ਆਪਣੀ ਸਰਕਾਰ ਬਣਾ ਲੈਂਦੇ। ਕਿਵੇਂ ਸਰਕਾਰ ਬਣਦੀ ਹੈ? I N C plus S A D, Shiromani Akali Dal ਤੇ ਕਾਂਗਰਸ ਨਾਲ ਗਠਬੰਧਨ ਕਰਕੇ ਸਰਕਾਰ ਬਣਾ ਲੈਂਦੇ ਨੇ। ਕਿਉਂ ਗਠਬੰਧਨ ਹੁੰਦਾ ਜੀ? ਕਿਉਂਕਿ ਮੁਸਲਿਮ ਲੀਗ ਹੁੰਦੀ ਹੈ, ਉਹ ਮੈਜੋਰਟੀ 'ਚ ਹੁੰਦੀ ਹੈ, ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਬਣਨ ਵਾਲੀ ਹੁੰਦੀ ਹੈ, ਪਰ ਭਾਈਚਾਰੇ ਨੂੰ ਦੇਖਦੇ ਹੋਏ ਹਿੰਦੂ, ਸਿੱਖਾਂ, ਮੁਸਲਮਾਨਾਂ ਦਾ ਤੇ ਤਿੰਨੇ ਪਾਰਟੀਆਂ ਰਲ ਕੇ ਇਹ ਦੁਬਾਰੇ ਫਿਰ ਸਰਕਾਰ ਬਣਾ ਲੈਂਦੇ ਨੇ ਮੁਸਲਿਮ ਲੀਗ ਨੂੰ, ਤਾਂ ਜੋ ਦੂਰ ਰੱਖਿਆ ਜਾ ਸਕੇ ਵੀ ਕਿਸੇ ਤਰ੍ਹਾਂ ਫਿਰਕੂਵਾਦੀ ਨਾ ਹੋਵੇ। ਠੀਕ ਆ ਦੋਸਤੋ, ਇਹ ਸਾਰੇ ਸਵਾਲ ਜੀ ਇੰਪੋਰਟੈਂਟ ਸਵਾਲ ਨੇ ਜੀ, ਪੇਪਰ ਦੇ ਵਿੱਚ ਇਹ ਦੇਖਣ ਨੂੰ ਮਿਲ ਸਕਦੇ ਨੇ। ਤੁਸੀਂ ਇਹਨਾਂ ਸਵਾਲਾਂ ਨੂੰ ਕਾਪੀ ਤੇ ਨੋਟ ਕਰ ਲਓ, ਬਹੁਤ ਹੀ ਜ਼ਿਆਦਾ ਜ਼ਰੂਰੀ ਸਵਾਲ ਨੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਆ ਦੋਸਤੋ, ਧੰਨਵਾਦ ਜੀ।